ਸਤਿ ਸ਼੍ਰੀ ਅਕਾਲ। ਵੀਡੀਓ ਚੱਲ ਰਹੀ ਹੈ ਐਕਸਪੋਰਟਿੰਗ ਤੇ। ਵੀਡੀਓ ਆਪਾਂ ਨੇ ਬਣਾਈ ਤੀ, ਪਰ ਆਪਾਂ ਨੇ ਐਡਿਟ ਨਹੀਂ ਕਰੀ ਤੀ। ਐਡਿਟ ਕਰਕੇ ਅੱਜ ਐਕਸਪੋਰਟ ਵਾਲਾ ਆਈ ਵੀ ਹੈ ਤੇ ਇਹ ਪੂਰੀ ਹੋਏਗੀ, ਇਹਨੂੰ ਅਪਲੋਡ ਕਰ ਦਾਂਗੇ।
ਬੜੇ ਬੜੇ ਸ਼ਹਿਰਾਂ ਮਾ ਛੋਟੀ ਛੋਟੀ ਬਾਤਾਂ ਹੁੰਦੀ ਰਹਾ ਹੈ। ਤੇਰੇ ਯਾਰ ਨੇ ਕੂਲਰ ਸਾਫ਼ ਕਰਿਆ ਹੋਊਗਾ, ਕੂਲਰ ਸਾਫ਼ ਸਾਫ਼ ਸੂਫ ਕਰਕੇ ਪਾਣੀ ਵੀ ਪਾਇਆ ਤਾ ਦੁਬਾਰਾ, ਪਾਣੀ ਪਾਇਆ ਤਾ ਵਾ, ਪਾਣੀ ਮਾਰਨ ਲੱਗ ਗਿਆ, ਹਵਾ ਨਹੀਂ ਮਾਰਿਆ।
ਹੋਰ
ਖੋਲ੍ਹਿਆ ਪਿਆ ਸਾਰਾ ਪਿੱਛੇ ਤੇ ਹੈਂ। ਪਾਣੀ ਪੂਣੀ ਹੈ ਰੈਮਾ,
ਪਾਣੀ ਹੈਗਾ ਸਾਲੇ ਦਾ, ਪਾਣੀ ਚੱਕ ਰਿਹਾ ਪੱਖਾ
ਕੱਲਾ ਪਾਣੀ ਪਾਣੀ ਚੱਕ ਰਿਹਾ ਹੈ।
ਨਾ, ਹਵਾ ਵੀ ਆ ਰਹੀ ਹੈ, ਹਵਾ ਕੇ ਪਾਣੀ ਆ ਰਿਹਾ।
ਅੱਛਾ,
ਰੀਜਨ ਨਹੀਂ ਪਤਾ ਲੱਗਿਆ ਕਿਆ ਚੱਕਰ ਹੋ ਗਿਆ।
ਕੋਈ ਨਾ ਦੇਖ ਲਈਏ ਇੱਕ ਵਾਰ ਇਹਨੂੰ ਚੈੱਕ ਕਰਕੇ, ਪ੍ਰੋਪਰ ਖੋਲ ਕੇ ਦੇਖ ਲਈ ਇਹਨੂੰ, ਕਿਆ ਪਤਾ ਲਗਾ ਹੈਂ।
ਨਹੀਂ ਫਿਰ ਬਈ ਇਹਨੂੰ ਭਰਤੀ ਕਰਾਉਣਾ ਪੈਣਾ, ਇਹੀ ਹੋਵੇਗਾ।
ਡੇਲ ਲੈ ਜਾਏਂਗੇ ਫਿਰ ਡਾਕਟਰ ਕੋਲ ਲੈ ਜਾਣਾ ਪੈਣਾ ਹੈ ਤਾਂ ਫਿਰ।
ਕਿਉਂ?
हाँ हाँ भर्ती करा देंगे।
You are right.
Electronic चीज़ का कुछ नहीं पता लगता भाई, इलेक्ट्रॉनिक चीज़ का कोई भरोसा नहीं होता है।
ਹੂੰ
तो क्या कर रहा है वह?
ਮੈਂ ਯਾਰ ਦੇਖ ਰਿਹਾ ਹਿਸਾਬ ਕਿਤਾਬ ਦੇਖ ਰਿਹਾ।
बजट बना रहा नहीं, बजट बना रहा, पास करना इतना बजट
ਹੋਰ
मोही खुर्द गवर्नमेंट का है।
ਹੂੰ
नहीं जद तो पैसे देख के गिनता नहीं, जद उरा रखा है तेरे हिसाब किताब में गड़बड़ आ रही है। पैसे लेने के टाइम तेन पता नहीं लगता है या देने के टाइम पैसे।
ਨਹੀਂ, ਇੱਕ ਅੱਧੀ ਐਂਟਰੀ ਨਾ ਮਿਸ ਹੋਈ ਵੀ ਹੈ ਮੇਰੇ ਕੋਲ, ਲਿਖੀ ਲਿਖੀ ਵੀ ਨਹੀਂ ਹੈ।
हाँ ले मतलब या पैसे दे दिए या ले लिए, वो एंट्री मिस कर दी देना है। ऐ तो तू बन गया बिजनेसमैन।
Because of the ਡੇ ਅੱਜ ਕੀ ਐਂਟਰੀਆਂ ਜਿਹੜੀ ਹੈ ਉਹ ਠੀਕ ਹੈ, ਤੇ ਇਸਕੇ ਵਿੱਚ ਦੋ ਸੌ ਰੁਪਇਆ ਮੇਰੇ ਪਾਸ ਆਇਆ, ਮੈਂ ਐਡ ਨਹੀਂ ਕਰਿਆ ਵਾ, तो मैं ऐड ਕਰਾਂਗਾ।
हाँ हाँ हाँ
ਇਹ ਕਿੱਥੇ ਕਰਿਆ ਵਾ ਐਡ? ਹਿਸਾਬ ਆਪਣਾ ਇੱਧਰ ਕਰ ਦਿਆ, ਫਿਰ ਇੱਧਰ ਡਿਡਕਟ ਹੋ ਗਿਆ, ਓਕੇ ਹੈ। इस साइड अपने पाँच एक पॉइंट पा देंगे। सबसे पहला मैं काउंटिंग करता हूँ, उसके बाद देखता हूँ क्या हिसाब किताब है, ठीक है? Just wait and watch.
देखे आप पानी की तरह मरा मर जा देखे।
ਪਾਣੀ ਰੱਖਾ ਵਾ ਠੀਕ ਹੈ
नहीं पानी मार के पार के पानी मार क्यों रहा?
ਇਹੀ ਤਾਂ ਪਤਾ ਨਹੀਂ ਲੱਗ ਰਿਹਾ ਮਾਰ ਕਿਉਂ ਰਿਹਾ ਪਾਣੀ,
हाँ
ਇਹ ਉਹੀ ਤਾਂ ਪਤਾ ਨਹੀਂ ਲੱਗ ਰਿਹਾ ਪਾਣੀ ਮਾਰ ਕਿਉਂ ਰਿਹਾ।
ਇਹਦਾ ਧੱਕਾ ਯਾਰ, ਤੈਂ ਤਾਂ ਨਹੀਂ ਕੋਈ ਧੱਕਾ ਕਰਿਆ? ਕੀ ਗੱਲ
ਮੈਂ ਤਾਂ ਯਾਰ ਸਫਾਈ ਕਰੀ ਅੱਜ ਦੀ ਇਸਕੇ ਨਾ ਮੋਟਰ ਮੋਟਰ ਪਾਣੀ ਬੰਦ ਹੈ ਇੱਕ ਤੋਂ
ਉਹੀ ਤਾਂ ਨਹੀਂ ਮੋਟਰ ਮੋਟਰ ਹੱਥ ਮਾਰਦੀ ਆ। ਇਹ ਵੀ ਠੀਕ ਹੈ, ਤਾਂ ਨਹੀਂ ਮਾਰ ਰਿਹਾ। ਇਹ ਵੀ ਸਾਲਾ ਪੰਗਾ ਯਾਰ।
ਯੱਪ ਹੈ, ਮੈਂ
ਹੈਂ ਜੱਬ ਤਾਂ ਹੋਣਾ ਹੀ ਹੈ।
ਯੱਪ ਹੈ। ਹੁਣ garmi ਵੀ ਹੈ ਨਾਲੇ
ਫੋਨ ਤਾਂ ਕਰਕੇ ਪੁੱਛ ਲੈ ਇੱਕ ਵਾਰ।
ਕਰਿਆ ਦਾ ਹੋਣਾ ਚੱਕਿਆ ਨਹੀਂ ਹੈ।
ਹਾਂ
ਇੱਕ ਤਾਂ ਸਾਲਾ ਬਟਨ ਵੀ ਨਹੀਂ ਹੈ ਇਦਾਂ ਕੋਈ ਵੀ ਪਤਾ ਲੱਗ ਜਾਏ। ਦੇਖ
ਚਲਾ ਕੇ ਦੇਖੇ ਪਾਣੀ, ਚਲਾ ਕੇ ਦੇਖ।
ਕੁਛ ਨਹੀਂ ਮਾਰ ਰਿਹਾ ਯਾਰ। ਆ ਗਿਆ ਲੈ, ਕਹਿਣੇ ਕੀ ਦੇਰ ਥੀ।
ਕਹਾਂ ਨੂੰ ਗਿਰਾ ਪਾਣੀ?
ਪੱਖਾ ਪੱਖਾ ਮਾਰ ਰਿਹਾ।
ਪੱਖਾ ਪਾਣੀ ਮਾਰ ਰਿਹਾ ਹੈ। ਚੱਲ ਛੱਡ ਪਰਾਂ, ਰਹਿਣ ਦੇ।
ਯਾਰ ਪਾਣੀ ਆ ਕਿੱਥੇ ਤੇ ਰਿਹਾ?
ਚੱਲ ਕੱਲ ਨੂੰ ਦੇਖेंगे ਇਹਨੂੰ, ਛੱਡ ਪਰੇ।
इसमें पट के देखना
ਮਰਜ਼ੀ ਤੇਰੀ।
खुल जाएगा, खुल जाएगा।
ਹੈਂ, ਦੇਖਿਆ ਮਾੜਾ ਜਿਹਾ ਖੋਲ ਕੇ।
वो पेचकस पता नहीं चले।
ਲੈ, ਖੁੱਲ ਵੀ ਜਾਏਗਾ ਯਾ ਹੈਂ?
स्पेस तो है खुलने वाली
ਇਹ ਤੈਨੂੰ ਇੰਨਾ ਕਿਆ ਪਤਾ ਲੱਗ ਜਾਏਗਾ ਮੇਰੇ ਯਾਰ।
यार, उधर भी पता लगेगा ना क्योंकि ये ऊपर है ना।
ਤੇਰਾ ਟੱਚ ਹੋ ਗਿਆ ਹੱਥ ਮੈਨੂੰ ਲਗਾ ਉਸ ਪਰ।
बंद कर कूलर, कूलर बंद कर।
ਹੈਂ, ਉੱਥੇ ਤਾਂ ਬੰਦ ਕਰ ਲੈ।
ਉੱਤੇ ਤੇ ਕੱਟ ਪਲੱਗ ਵੀਰ,
ਲੈ, ਹੋ ਗਿਆ ਬੰਦ।
ਮੇਰੇ ਖੁੱਲਦਾ ਨਹੀਂ ਪਿਆ ਤਾਂ
ਫਿਰ ਰਹਿਣ ਦੇ। ਜਾਲੀ ਜੁਲੀ ਇਤਨਾ ਕਿਹੋ ਜਿਹਾ ਕਰੇਗਾ, ਮੈਨੂੰ ਸਮਝ ਨਹੀਂ ਲੱਗ ਰਹੀ। ਪੱਕਾ ਤੇਰੇ ਪਾਸੇ ਕੁਝ ਹੋਇਆ ਕੂਲਰ ਦਾ? ਹੈਂ?
ਯਾਰ, ਕੁਛ ਨਹੀਂ ਹੋਇਆ। ਦੇਖ ਆਪਾਂ ਨੇ ਇਹ ਚੀਜ਼ ਕੱਢੀ, ਠੀਕ ਹੈ, ਇਹ ਜੀ ਸਿੰਪਲ ਨਿਕਲ ਜਾ ਇਹ ਲੈ, ਹੁਣ ਨਿਕਲ ਗਈ।
ਹਾਂ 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 ਹਾਂ।
ਬਸ ਇਹਨੂੰ ਧੋ ਦਿਆ ਮੈंने, ਹੋਰ ਕਿਆ ਕਰਿਆ? ਕੋਈ ਕੁਛ ਹੈ ਹੀ ਨਹੀਂ ਮੈਂ ਕੱਢਣੇ ਪਾਣੇ ਵਾਸਤੇ ਮੈਂ ਹੈ ਹੀ ਨਹੀਂ ਕੁਛ। ਦੱਸ
ਚੱਲ ਆ ਫਿਰ ਕੱਲ੍ਹ ਦੇਖेंगे ਇਹਨੂੰ।
ਪਲੱਗ ਕੱਢਿਆ ਵਾ ਨਾ, ਪਾਣੀ ਯਹਾਂ ਤੇ ਯਹਾਂ ਆ ਰਿਹਾ, ਠੀਕ ਹੈ।
ਹਾਂ,
ਇਹ ਪਾਣੀ ਹੈ ਜਿਹੜਾ ਇਸ ਰਾਹੀਂ ਬਾਹਰ ਆ ਰਿਹਾ, ਮਤਲਬ ਕਿ ਪੱਖਾ ਪਾਣੀ ਖਿੱਚ ਰਿਹਾ।
ਚੱਲ ਕੱਲ੍ਹ ਨੂੰ ਦੇਖेंगे, ਫੋਨ ਕਰ ਲਈਏ ਯਾਰ। ਮੈਂ ਤਾਂ ਇੰਨਾ ਹੀ ਕਹਿ ਸਕਾਂ ਤੈਨੂੰ।
ਯਾਰ ਇੱਕ ਹੋਰ ਚੀਜ਼ ਹੋਈ ਵੀ ਸੀ, ਕਿਆ ਪਤਾ ਪਾਣੀ ਮਾਰਦਾ ਹੀ ਹੋਵੇ ਸਾਲਾ,
ਕਿਉਂ ਪਹਿਲਾਂ ਨਹੀਂ ਮਾਰ, ਪਹਿਲਾਂ ਪਹਿਲਾਂ ਕਹਾਂ ਮਾਰ ਰਿਹਾ ਤਾ ਪਾਣੀ?
ਕਿਉਂਕਿ ਇਸਕੀ ਜਿਹੜੀ ਜਾਲੀਆਂ ਦੀ ਨਾ, ਨੇਹ ਵਾਲੀ ਜਾਲੀਆਂ ਨੇ ਐਨ ਮਿੱਟੀ ਨਾਲ ਭਰੀ ਵੀ ਦੀਆਂ।
ਹਾਂ, ਇਤਨਾ ਸਾਫ਼ ਕਰ ਦਿਆ।
ਮੰਨਿਆ ਭੈਣ ਚੋਦ ਸੱਪ ਗੱਲ ਨੂੰ ਚੰਗੀ ਤਰ੍ਹਾਂ ਰਗੜ ਕੇ ਸਾਫ ਸਫਾਈ ਕਰਦੀ ਇਸਕੀ ਇਨ ਜਾਲੀਆਂ ਦੇ, ਹਰੀ, ਬਲੈਕ, ਚਿੱਟੀ।
ਅੱਛਾ,
ਕੋਈ ਵੀ ਸ਼ਾਇਦ ਪਾਣੀ ਇਨਕੇ ਵਿੱਚ ਨੂੰ ਅੰਦਰ ਜਾ ਰਿਹਾ ਹੋਵੇ, ਕਿਆ ਪਤਾ ਇਹ ਪਾਣੀ ਮਾਰਦਾ ਹੀ ਹੋਵੇ,
ਆਹ ਕੁਛ ਕਹਿ ਨਹੀਂ ਸਕਦੇ। ਹਾਂ, ਚੱਲ ਫੋਨ ਕਰਕੇ ਪੁੱਛੇ ਯਾਰ, ਜਿਹਦਾ ਫੋਨ ਆ ਜਾ ਫਿਰ ਚ- ਚੱਕ ਲਈਏ, ਗੱਲ ਕਰ ਲਈਏ, ਹੋਰ ਕਿਆ।
ਹੈ ਨਾ।
ਆਹੋ, ਚੱਲ ਚੱਲ ਕੱਲ੍ਹ ਨੂੰ ਫੋਨ ਕਰੇਂਗੇ। ਚੱਲ ਛੱਡ ਫਿਰ।
ਹੋਰ ਕੇ ਮਜ਼ਾ ਖਾਏਂਗੇ।
ਬਈ ਵੀਡੀਓ ਦਾ ਹੋ ਰਿਹਾ ਐਂਡ। ਕੂਲਰ ਨੇ ਸਾਥ ਛੱਡ ਦਿਆ, ਪਤਾ ਨਹੀਂ ਕਾਹਦੇ ਪਾਣੀ ਮਾਰਨ ਲੱਗ ਗਿਆ ਆਪਣੇ ਆਪ, ਪੱਖਾ ਹੀ ਪਾਣੀ ਚੱਕ ਰਿਹਾ ਹੈ।
Do not know that what is.
ਚਲੋ ਕੱਲ੍ਹ ਨੂੰ ਮਿਲਾਂਗੇ ਇੱਕ ਨਵੀਂ ਵੀਡੀਓ ਨਵੇਂ ਦਿਨ ਕੀ ਗੱਲ। ਤਦ ਤੱਕ ਲਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਚੰਗਾ ਵੀ ਓਏ।
ਓਕੇ ਛੋਟੋ, ਓਕੇ, ਬੰਨਦਾ ਮੈਂ ਇਹਨੂੰ।
ਬੰਨ ਬੰਨ ਬੰਨ।
ਚੱਲ ਠੀਕ ਹੈ।